ਸੋ ਵੀਰੋ, ਆਪਾਂ ਪੰਜਾਬ ਵਾਸਤੇ ਕੁਝ ਕਰਨਾ ਹੈ। ਆਪਾਂ ਇਹੋ ਜਿਹੇ 45 ਡਿਗਰੀ ਟੈਂਪਰੇਚਰ 'ਚ ਨਹੀਂ ਨਿਕਲ ਸਕਦੇ ਵੀਰੋ। ਇਹ ਇੰਨੇ ਇਹੋ ਜਿਹੇ ਟੈਂਪਰੇਚਰ 'ਚ ਘੰਟਾ ਆ ਜੇ ਸੁਖਬੀਰ, ਮੈਂ ਸ਼ਰਤ ਲਾਉਣਾ, 1 ਘੰਟੇ ਬਾਅਦ ਚੱਕ ਕੇ ਲੈ ਕੇ ਜਾਣਾ ਪਊ ਤੇ ਕੱਦੂਆਂ ਨਾਲ ਮਾਲਿਸ਼ ਕਰਨੀ ਪਊ ਪੈਰਾਂ ਦੀਆਂ ਤਲੀਆਂ ਦੀ। ਹਾਂ, ਘਿਓ ਝੱਸਣਾ ਪਊ, ਫੇਰ ਕਿਤੇ ਸੁਰਤ ਆਊ। ਐਨੀ ਧੁੱਪ 'ਚ ਕਿਤੋਂ ਨਿਕਲੇ ਨੇ, ਐਨੀ ਧੁੱਪ 'ਚ ਯਾਰ? ਨਾ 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 ਨਾ, ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ। ਸੋ ਵੀਰੋ, ਆਪਾਂ ਆਮ ਆ, ਆਪਾਂ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ ਯਾਰ। ਆ ਕਿੱਡੀ ਕੁ ਗਰਮੀ ਹੈ, ਕਿਹੜੀ ਗਰਮੀ ਹੈ ਇਹ? ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ। ਓਏ 2 ਇੰਚ ਨਾਲੇ ਸਲੈਂਸਰ ਦੇ ਮੂਹਰੇ ਮੱਛਰਦਾਨੀ ਲਾ ਕੇ ਸੌਣ ਵਾਲੇ ਆਪਾਂ। ਸਾਡੀ ਰੀਸ ਕਰਨਗੇ ਇਹ? ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਖੜਾਂਗੇ। ਐਤਕੀ ਆਖਰੀ ਮੈਂਬਰ ਰਹਿ ਗਿਆ ਪਰਿਵਾਰ ਦਾ। ਬਸ ਫਿਰ ਆਪਸ 'ਚ ਗੱਲਾਂ ਕਰਿਆ ਕਰਨਗੇ 5 ਜੂਨ ਤੋਂ ਬਾਅਦ। ਉਹ ਕਹਿੰਦਾ ਕਰੂ ਤੂੰ ਹਾਰ ਗਿਆ, ਉਹ ਕਹਿੰਦਾ ਤੂੰ ਕਿਹੜਾ ਜਿੱਤ ਗਈ। ਇੱਕ ਨਵੀਂ ਕਿੱਕਲੀ ਲਿਖੀ ਹੈ। ਸੋ ਵੀਰੋ, ਆਪਾਂ ਪੰਜਾਬ ਵਾਸਤੇ ਕੁਝ ਕਰਨਾ ਹੈ। ਆਪਾਂ ਇਹੋ ਜਿਹੇ 45 ਡਿਗਰੀ ਟੈਂਪਰੇਚਰ 'ਚ ਨਹੀਂ ਨਿਕਲ ਸਕਦੇ ਵੀਰੋ। ਇਹ ਇੰਨੇ ਇਹੋ ਜਿਹੇ ਟੈਂਪਰੇਚਰ 'ਚ ਘੰਟਾ ਆ ਜੇ ਸੁਖਬੀਰ, ਮੈਂ ਸ਼ਰਤ ਲਾਉਣਾ, 1 ਘੰਟੇ ਬਾਅਦ ਚੱਕ ਕੇ ਲੈ ਕੇ ਜਾਣਾ ਪਊ ਤੇ ਕੱਦੂਆਂ ਨਾਲ ਮਾਲਿਸ਼ ਕਰਨੀ ਪਊ ਪੈਰਾਂ ਦੀਆਂ ਤਲੀਆਂ ਦੀ। ਹਾਂ, ਘਿਓ ਝੱਸਣਾ ਪਊ, ਫੇਰ ਕਿਤੇ ਸੁਰਤ ਆਊ। ਐਨੀ ਧੁੱਪ 'ਚ ਕਿਤੋਂ ਨਿਕਲੇ ਨੇ, ਐਨੀ ਧੁੱਪ 'ਚ ਯਾਰ? ਨਾ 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 ਨਾ, ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ। ਸੋ ਵੀਰੋ, ਆਪਾਂ ਆਮ ਆ, ਆਪਾਂ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ ਯਾਰ। ਆ ਕਿੱਡੀ ਕੁ ਗਰਮੀ ਹੈ, ਕਿਹੜੀ ਗਰਮੀ ਹੈ ਇਹ? ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ। ਓਏ 2 ਇੰਚ ਨਾਲੇ ਸਲੈਂਸਰ ਦੇ ਮੂਹਰੇ ਮੱਛਰਦਾਨੀ ਲਾ ਕੇ ਸੌਣ ਵਾਲੇ ਆਪਾਂ। ਸਾਡੀ ਰੀਸ ਕਰਨਗੇ ਇਹ? ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਖੜਾਂਗੇ। ਐਤਕੀ ਆਖਰੀ ਮੈਂਬਰ ਰਹਿ ਗਿਆ ਪਰਿਵਾਰ ਦਾ। ਬਸ ਫਿਰ ਆਪਸ 'ਚ ਗੱਲਾਂ ਕਰਿਆ ਕਰਨਗੇ 5 ਜੂਨ ਤੋਂ ਬਾਅਦ। ਉਹ ਕਹਿੰਦਾ ਕਰੂ ਤੂੰ ਹਾਰ ਗਿਆ, ਉਹ ਕਹਿੰਦਾ ਤੂੰ ਕਿਹੜਾ ਜਿੱਤ ਗਈ। ਇੱਕ ਨਵੀਂ ਕਿੱਕਲੀ ਲਿਖੀ ਹੈ।
Subscribe to One India channel and never miss an update.